ਆਹ ਹੈ ਔਰ ਇਸ ਪਰਿਵਾਰ ਵਾਲੇ ਦੱਸਾਂ ਪਰਮਜੀਤ ਸਿੰਘ ਕੋਰ ਪੰਮੀ ਇਹਦਾ ਨਾਮ ਹੈ ਇਹਦੇ ਘਰ ਵਾਲੇ ਦਾ ਨਾਮ ਬਲਵਿੰਦਰ ਪਾਲ ਹੈ ਔਰ ਇਹ ਪਰਿਵਾਰ ਕਾਫੀ ਦੇਰ ਤੋਂ ਨਸ਼ਾ ਕੰਮ ਕਰਦਾ ਹੈ ਤੇ ਇਹਨਾਂ ਤੇ ਇਹਦੀ ਬੇਟੀ ਇਹਦਾ ਪੰਮੀ ਦਾ ਦਿਓਰ ਤੇ ਦਾ ਘਰ ਵਾਲਾ ਇਹ 2014-15 ਤੋਂ ਕੰਮ ਕਰ ਰਹੇ ਨੇ ਤੇ ਇਹਨਾਂ ਦੇ ਕਰੀਬ 14-15 ਬੱਚੇ ਦਰਜ ਨੇ ਜਿਹੜੇ ਇਹ ਤਿੰਨੇ ਸਜ਼ਾ ਜਾਬੀ ਜਾਬਤਾ ਵੀ ਹੈਗੇ ਨੇ ਤੇ ਇਹਨਾਂ ਦੀ ਲੜਕੀ ਸਾਡੇ ਜਿਹੜੀ ਵੀ ਹਾ ਮੀਰਾ ਮੀਰਾ ਉਹ ਪੈਰਲਲ ਲਿਸਟ ਦੇ ਵਿੱਚ ਵੀ شمار ਆ। ਤੋਂ ਇਹ ਪਰਿਵਾਰ ਕਾਫੀ ਦੇਰ ਤੋਂ ਕੰਮ ਕਰਦਾ ਹੈ ਤੇ ਇਹਨਾਂ ਨੂੰ ਕਈ ਵਾਰ ਵਰਜਿਆ ਵੀ ਗਿਆ। ਹੁਣ ਇਹ ਜਿਹੜੇ ਹੈਗੇ ਨੇ ਕੁਝ ਘਰੋਂ ਵੀ ਲਾਪਤਾ ਨੇ ਤੇ ਇੱਕ ਬੁੜੀਆਂ ਦੀ ਮਾਤਾ ਹੈਗੀ ਇੱਥੇ। ਤੇ ਬਾਕੀ ਕਾਰਵਾਈ ਇਹਨਾਂ ਤੇ ਕਰੀ ਜਾ ਰਹੀ ਹੈ। ਤੋ ਜੋ ਜੋ ਤਨਸ਼ਾਹ ਬਹੁਤ ਚੱਲਦਾ ਪੰਜਾਬ ਗਵਰਨਮੈਂਟ ਦੀ ਮੈਮ ਜੋ ਚੱਲ ਰਹੀ ਹੈ ਉਹਦੇ ਵੀ ਇਨੈਕ ਕਾਰਵਾਈ ਕਰਦੇ ਹੋਏ ਅੱਜ ਵੀ ਡਿਮੋਲੇਸ਼ਨ ਕੀਤੀ ਜਾ ਰਹੀ ਹੈ ਅੱਜ ਵੀ ਮੇਰੇ ਲੁਧਿਆਣਾ ਏਰੀਆ ਵਿੱਚ ਤੇ ਇਹ ਤੁਹਾਡੇ ਮਾਧਿਅਮ ਅਸੀਂ ਸਾਰੇ ਲੋਕਾਂ ਨੂੰ ਇਥੋਂ ਵਾਸੀਆਂ ਨੂੰ ਲੁਧਿਆਣਾ ਪੱਕੇ ਮਿਨੀਟ ਵਾਸੀਆਂ ਨੂੰ ਤੇ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਮਾਰੇ ਕੰਮਾਂ ਤੋਂ ਛੱਡ ਕੇ ਮਾਰੇ ਕੰਮਾਂ ਨੂੰ ਛੱਡ ਕੇ ਤੇ ਪੰਜਾਬ ਦੀ ਤਰੱਕੀ ਤੇ ਆਪਣੇ ਪਰਿਵਾਰ ਦੀ ਤਰੱਕੀ ਦੇ ਹਿਸਾਬੋਂ ਕੰਮ ਕਰਨਾ ਆਪਣੇ ਪਰਿਵਾਰ ਦੀ ਬਿਹਤਰੀ ਲਈ ਸੋ ਇਹ ਜਿਹੜਾ ਨਸ਼ੇ ਦਾ ਜਿਹੜਾ ਚੱਲਦੇ ਆ ਸਿਸਟਮ ਜਿਹਨੂੰ ਹੁਣ ਲੋਕ ਅੱਗੇ ਆ ਕੇ ਕਾਫੀ ਇਹਨੂੰ ਕੰਟਰੋਲ ਕੀਤਾ ਜਾ ਰਿਹਾ ਤੇ ਇੱਥੇ ਜਰੇਸ਼ ਮਹੱਲੇ ਦੇ ਲੋਕ ਵੀ ਨੇ ਉਹ ਵੀ ਇਹਨਾਂ ਤੋਂ ਕਾਫੀ ਦੁਖੀ ਸੀ